ਵੀ ਜਿਹੜੀ ਦੂਸਰੀ ਵਾਰ ਐਨਐਸਏ ਦੇ ਆਪਾਂ ਚੈਲੰਜ ਕੀਤਾ ਸੀ ਵੀ ਅਜੇ ਤੱਕ ਤੁਸੀਂ ਕਿਉਂ ਨਹੀਂ ਜਵਾਬ ਦਿੱਤਾ, ਉਹਨਾਂ ਨੂੰ ਨਾ ਟਾਈਮ ਬੰਦ ਕੀਤਾ ਵਾ, 6 ਹਫ਼ਤੇ ਦਾ ਟਾਈਮ ਦਿੱਤਾ ਉਹਨਾਂ ਹਾਈ ਕੋਰਟ ਨੂੰ।
ਹਾਂਜੀ।
ਸੰਗਤ ਇਹ ਸੋਚ ਰਹੀ ਵੀ ਐਰ ਕਿ ਅਸੀਂ ਉਹ ਉਮੀਦਵਾਰ ਚੁਣਨਾ ਜਿਹੜਾ ਅਜੇ ਤੱਕ ਕਿਸੇ ਦਾ ਕੋਈ ਉਹਦੇ ਤੇ ਐਲੀਗੇਸ਼ਨ ਨਾ ਹੋਵੇ। ਬਾਕੀ ਜਿੰਨੇ ਉਮੀਦਵਾਰ ਆ, ਬੇਸ਼ੱਕ ਅਕਾਲੀਆਂ ਦਾ ਲੈ ਲਓ, ਗੈਂਗਸਟਰਾਂ ਨਾਲ ਸੰਬੰਧਿਤ ਆ, ਝਾੜੂ ਦਾ ਲੈ ਲਓ, ਨਸ਼ੇ ਨਾਲ ਸੰਬੰਧਿਤ ਆ, ਬੀਜੇਪੀ ਵਾਲਾ ਲੈ ਲਓ, ਕਾਂਗਰਸ ਵਾਲਾ ਲੈ ਲਓ, ਕੋਈ ਵੀ ਐਲੀਗੇਸ਼ਨ ਇਹਨਾਂ ਸਾਰਿਆਂ ਤੇ ਲੱਗ ਰਹੇ ਆ।
ਜੀ।
ਕਾਂਗਰਸ ਵਾਲਾ ਗਿਆ, raja waring ਨਹੀਂ ਇੱਥੇ ਕਿੰਨਾ ਚਿਰ ਬੈਠੇ ਰਹੇ ਆ, ਆਪਣੇ bhagwant mann ਬੈਠਾ ਰਿਹਾ।
ਹੂੰ।
ਕੀ ਭਗਵੰਤ ਮਾਨ ਨੂੰ ਅੱਜ ਜੂੜ ਪੈ ਗਿਆ, ਕੀ ਹੋ ਗਿਆ?
ਜੀ।
ਚੰਡੀਗੜ੍ਹ ਕੋਲ ਹੀ ਉਹਦੇ ਯੂਨੀਵਰਸਿਟੀ ਜਾ ਨਹੀਂ ਸਕਦਾ, ਆਪਣੀ ਪੰਜਾਬ ਦੀ ਯੂਨੀਵਰਸਿਟੀ ਆ।
ਹੂੰ। ਹੂੰ।
ਇਹਨਾਂ ਦੇ ਇੱਥੋਂ ਤੱਕ ਭਾਜੀ ਕਰਤਾ, ਪੰਜਾਬ ਮੋਹਾਲੀ ਦੇ ਵਿੱਚ ਲਿਆ ਕੇ ਹਰਿਆਣਾ ਪੁਲਿਸ ਨੂੰ ਲਾਤਾ ਵਾ। ਕੀ ਹੋਇਆ? ਤੁਸੀਂ ਉਸੇ ਨੌਜਵਾਨ ਤੇ ਯਾਰ ਪਰਚਾ ਕਰ ਰਹੇ ਜੋ ਔਰ ਕਰ ਵੀ ਨਜਾਇਜ਼ ਰਹੇ ਜੋ।
ਹੂੰ।
ਇੱਥੋਂ ਤੁਸੀਂ ਪੁੱਛੋ ਵੀ ਕਿੰਨੇ ਪਰਚੇ ਨਾਲ ਨਜਾਇਜ਼ ਸਾਡੇ ਭਾਈ ਅੰਮ੍ਰਿਤਪਾਲ ਤੇ ਕਿੰਨੇ ਨਜਾਇਜ਼ ਪਰਚੇ ਸਾਡੀ ਪਾਰਟੀ ਦੇ ਬੰਦਿਆਂ ਦੇ ਕੀਤੇ ਹੋਣਗੇ। ਇੱਥੋਂ ਸਪਸ਼ਟ ਹੁੰਦਾ ਨਾ ਵੀ ਸਾਡੇ ਨਾਲ ਕਿੰਨੀਆਂ ਖਾਰ ਰੱਖਦੇ ਆ ਵੀ ਬੰਦੇ ਦਾ ਲਾਇਸੈਂਸੀ ਪਿਸਟਲ ਆ, ਉਹਦੇ ਤੇ ਪਰਚਾ ਨਜਾਇਜ਼।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ। ਸੋ ਪੰਜਾਬ ਦੀ ਰਾਜਨੀਤੀ ਮਸਲਿਆਂ ਦੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਸੋ ਗੱਲ ਕਰੀਏ ਤਰਨਤਾਰਨ ਦੀ ਜਿਮਨੀ ਚੋਣ ਦੀ, ਜਿੱਥੇ ਲੜਾਈ ਹੁਣ ਸਿਖਰਾਂ ਤੇ ਹੈ। ਸੋ ਕੱਲ ਨੂੰ 11 ਨਵੰਬਰ ਤਰਨਤਾਰਨ ਦੀ VOTING ਹੋ ਜਾਣੀ ਹੈ। ਸੋ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈਗੀ ਹੈ ਡੱਬੇ ਦੇ ਵਿੱਚ ਬੰਦ ਹੋ ਜਾਣੀ ਹੈ ਤੇ 14 ਨਵੰਬਰ ਨੂੰ ਤਰਨਤਾਰਨ ਦੀ ਸੀਟ ਦਾ ਖੁਲਾਸਾ ਹੋ ਜਾਵੇਗਾ। ਸੋ ਕਿਹੜਾ ਉਮੀਦਵਾਰ ਬਾਜੀ ਮਾਰ ਰਿਹਾ ਹੈਗਾ? ਸੋ ਨਾਲ ਹੀ ਗੱਲ ਕਰਾਂਗੇ ਕਿ ਐਮਪੀ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਨੂੰ ਲੈ ਕੇ ਵੱਡੀ ਅਪਡੇਟ ਕੀ ਆਈ ਹੈ। ਸੋ ਮੇਰੇ ਨਾਲ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਸੀਨੀਅਰ ਬੁਲਾਰੇ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਟੀਵੀ ਦਾ ਵੀਰ ਜੀ।
ਪ੍ਰਗਟ ਸਿੰਘ ਜੀ, ਸਵਾਲ ਹੈਗਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਲੰਬੇ ਸਮੇਂ ਤੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਸੋ ਜਿਹੜਾ ਸੁਪਰੀਮ ਕੋਰਟ ਤੋਂ ਵੱਡਾ ਫੈਸਲਾ ਆਇਆ ਹੈਗਾ, ਕੀ ਕੋਈ ਰਾਹਤ ਵਾਲੀ ਗੱਲ ਹੈਗੀ ਹੈ ਜਾਂ ਕੋਈ ਨਹੀਂ ਲੱਗਦੀ ਇਹੋ ਜਿਹੀ ਗੱਲ? ਹੁਣ ਤੱਕ ਦੀ ਵੱਡੀ ਅਪਡੇਟ ਕੀ ਹੈਗੀ ਹੈ ਭਾਈ ਅੰਮ੍ਰਿਤਪਾਲ ਵਾਸਤੇ?
ਵੇਖੋ ਜੀ, ਸੁਪਰੀਮ ਕੋਰਟ ਤੋਂ ਨਾ ਖਾਲਸਾ ਜੀ ਇਹ ਫੈਸਲਾ ਆਇਆ, ਉਹਨਾਂ ਨੇ ਹਾਈ ਕੋਰਟ ਨੂੰ ਫਟਕਾਰ ਲਾਈ ਆ ਵੀ ਤੁਸੀਂ ਇੰਨੇ ਚਿਰ ਦਾ 3 ਸਾਲ ਤੋਂ ਉਹਨਾਂ ਨੂੰ ਭਾਈ ਸਾਹਿਬ ਐਨਐਸਏ ਲੱਗੀ ਆ, ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਵੀ ਜਿਹੜੀ ਦੂਸਰੀ ਵਾਰ ਐਨਐਸਏ ਦੇ ਆਪਾਂ ਚੈਲੰਜ ਕੀਤਾ ਸੀ ਵੀ ਅਜੇ ਤੱਕ ਤੁਸੀਂ ਕਿਉਂ ਨਹੀਂ ਜਵਾਬ ਦਿੱਤਾ, ਉਹਨਾਂ ਨੂੰ ਨਾ ਟਾਈਮ ਬੰਦ ਕੀਤਾ ਵਾ, 6 ਹਫ਼ਤੇ ਦਾ ਟਾਈਮ ਦਿੱਤਾ ਉਹਨਾਂ ਹਾਈ ਕੋਰਟ ਨੂੰ।
ਜੀ। ਹਾਂਜੀ। ਹੂੰ।
ਹਾਂਜੀ, ਤੇ ਫੈਸਲਾ ਬਹੁਤ ਵਧੀਆ, ਕੋਈ ਮਾੜਾ ਫੈਸਲਾ ਨਹੀਂ, ਬੜੇ ਹੱਕ 'ਚ ਆ। ਬਾਕੀ ਸੰਗਤ ਬਹੁਤ ਸਿਆਣੀ ਆ ਸਾਰੀ ਜੀ।
ਨਹੀਂ, ਜਿਵੇਂ ਪਟੀਸ਼ਨ ਰੱਦ ਕਰਨ ਦੀ ਗੱਲ ਆਈ ਵੀ ਉਹਨਾਂ ਨੇ ਪਟੀਸ਼ਨ ਤੁਹਾਡੀ ਜਿਹੜੀ ਪਾਈ ਹੋਈ ਸੀ ਤੁਹਾਡੇ ਵੱਲੋਂ ਜਾਂ ਪਾਰਟੀ ਵੱਲੋਂ, ਉਹ ਰੱਦ ਕਰ ਦਿੱਤੀ ਹੈਗੀ ਕਹਿੰਦੇ।
ਹਾਂਜੀ, ਨਹੀਂ ਰੱਦ ਉਹਨਾਂ ਇਸੇ ਕਰਕੇ ਕੀਤੇ ਆ ਵੀ ਹਾਈ ਕੋਰਟ ਦੇ ਇਹ ਫੈਸਲਾ ਵਾ, ਹਾਈ ਕੋਰਟ ਇਹਨੂੰ ਇਹਦੇ ਉੱਤੇ ਫੈਸਲਾ ਕਰੇ, ਕਿਉਂਕਿ ਹਾਈ ਕੋਰਟ ਕੋਈ ਫੈਸਲਾ ਨਹੀਂ ਲੈ ਰਿਹਾ, ਗਾਂਹ ਦੇ ਗਾਂਹ ਲੰਮੀਆਂ ਤਰੀਕਾਂ ਪਾਈ ਜਾ ਰਿਹਾ ਸੀ। ਉਹਨਾਂ ਹਾਈ ਕੋਰਟ ਨੂੰ ਟਾਈਮ ਬਾਉਂਡ ਕਰਕੇ ਕਿਹਾ ਵੀ 6 ਹਫ਼ਤਿਆਂ ਦੇ ਵਿੱਚ ਇਹਦਾ ਫੈਸਲਾ ਕਰੇ ਜੀ।
ਜੀ। ਜੀ।
ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਹਾਡੀ ਪਾਰਟੀ ਦੇ ਵੱਲੋਂ ਜੋ ਉਮੀਦਵਾਰ ਉਤਾਰਿਆ ਗਿਆ ਤਰਨਤਾਰਨ ਮੈਦਾਨ ਦੇ ਵਿੱਚ, ਸੰਦੀਪ ਸਿੰਘ ਸੰਨੀ ਦੇ ਭਰਾਤਾ ਜਿਵੇਂ ਮਨਦੀਪ ਸਿੰਘ ਹੈਗੇ ਨੇ, ਸੋ ਜਿਹੜੀ ਕੱਲ੍ਹ ਨੂੰ VOTING ਹੋ ਜਾਣੀ 11 ਨਵੰਬਰ ਨੂੰ, ਸੋ ਮੌਜੂਦਾ ਹਾਲਾਤ ਉੱਥੋਂ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਹੈਗਾ ਰੁਝਾਨ?
ਜੀ ਜੀ ਜੀ। ਵੇਖੋ ਜੀ, ਉਹ ਲੋਕ ਨਾ ਜਿਹੜੀ ਇੱਥੋਂ ਦੀ ਸੰਗਤ ਹੈ ਨਾ, ਇਹ ਸੰਗਤ ਬੜੀ ਸਿਆਣੀ ਆ ਤਰਨਤਾਰਨ ਹਲਕੇ ਦੀ।
ਜੀ ਜੀ
ਇਹ ਸੰਗਤ ਇਹ ਸੋਚ ਰਹੀ ਵੀ ਐਤਕੀ ਅਸੀਂ ਉਹ ਉਮੀਦਵਾਰ ਚੁਣਨਾ ਜਿਹੜਾ ਅਜੇ ਤੱਕ ਕਿਸੇ ਦਾ ਕੋਈ ਉਹਦੇ ਤੇ ਐਲੀਗੇਸ਼ਨ ਨਾ ਹੋਵੇ। ਬਾਕੀ ਜਿੰਨੇ ਉਮੀਦਵਾਰ ਆ, ਬੇਸ਼ੱਕ ਅਕਾਲੀਆਂ ਦਾ ਲੈ ਲਓ, ਗੈਂਗਸਟਰਾਂ ਨਾਲ ਸੰਬੰਧਿਤ ਆ, ਝਾੜੂ ਦਾ ਲੈ ਲਓ, ਨਸ਼ੇ ਨਾਲ ਸੰਬੰਧਿਤ ਆ, ਬੀਜੇਪੀ ਵਾਲਾ ਲੈ ਲਓ, ਕਾਂਗਰਸ ਵਾਲਾ ਲੈ ਲਓ, ਕੋਈ ਵੀ ਐਲੀਗੇਸ਼ਨ ਇਹਨਾਂ ਸਾਰਿਆਂ ਤੇ ਲੱਗ ਰਹੇ ਆ।
ਜੀ
ਤੇ ਸੰਗਤ ਇਹ ਗੱਲ ਕਹਿ ਰਹੀ ਆ ਵੀ ਅਸੀਂ ਐਤਕੀ ਉਮੀਦਵਾਰ ਉਹ ਚੁਣਨਾ ਵਾ ਜਿਹਦੇ ਉੱਤੇ ਕੋਈ ਐਲੀਗੇਸ਼ਨ ਹੋਵੇ। ਬਾਕੀ ਉਸ ਤੋਂ ਅੱਗੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ। ਵੇਖੋ, ਆਹ ਹੁਣ ਚੰਡੀਗੜ੍ਹ ਦਾ ਅੱਜ ਮੁੱਦਾ ਸੀ ਯੂਨੀਵਰਸਿਟੀ ਦਾ,
ਹਾਂਜੀ ਹਾਂਜੀ ਹਾਂਜੀ
ਕਿਹੜਾ ਗਿਆ ਉੱਥੇ?
ਜੀ।
ਆਪਣੀ ਇੱਕ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਤੋਂ ਛੱਡ ਕੇ ਬਾਪੂ ਜੀ ਹੋਣਾ ਤੋਂ ਬਿਨਾਂ ਕਾਂਗਰਸ ਵਾਲਾ ਗਿਆ, raja waring ਹੋਣੀ ਇੱਥੇ ਕਿੰਨਾ ਚਿਰ ਬੈਠੇ ਰਹੇ ਆ।
ਹੂੰ
ਆਪਣੇ bhagwant mann ਬੈਠਾ ਰਿਹਾ। ਕੀ ਭਗਵੰਤ ਮਾਨ ਨੂੰ ਅੱਜ ਜੂੜ ਪੈ ਗਿਆ?
ਜੀ
ਕੀ ਹੋ ਗਿਆ? ਚੰਡੀਗੜ੍ਹ ਕੋਲ ਹੀ ਉਹਦੇ, ਯੂਨੀਵਰਸਿਟੀ ਜਾ ਨਹੀਂ ਸਕਦਾ?
ਹੂੰ
ਆਪਣੀ ਪੰਜਾਬ ਦੀ ਯੂਨੀਵਰਸਿਟੀ ਆ।
ਹੂੰ
ਇਹਨਾਂ ਦੇ ਇੱਥੋਂ ਤੱਕ ਭਾਜੀ ਕਰਤਾ, ਪੰਜਾਬ ਮੋਹਾਲੀ ਦੇ ਵਿੱਚ ਲਿਆ ਕੇ ਹਰਿਆਣਾ ਪੁਲਿਸ ਨੂੰ ਲਾਤਾ ਵਾ।
ਜੀ।
ਤੇ ਇਹਨਾਂ ਨੂੰ ਕਦੋਂ ਕਿਉਂ ਨਹੀਂ ਸਮਝ ਆਉਣ ਡਈ? ਇਸ ਕਰਕੇ ਜਿਹੜੀ ਇਹ ਸੰਗਤ ਹੈ ਬੜੀ ਸਿਆਣੀ ਆ, ਬੜਾ ਕੁਝ ਦੇਖ ਰਹੀ ਆ ਸੰਗਤ। ਇਹ ਨਾ ਆਪਾਂ ਇਕੱਲੇ ਕਹੀਏ ਸੰਗਤ ਬੜੀ ਏਦਾਂ ਬੈਠੀ ਆ, ਬਟ ਸਭ ਕੁਝ ਦੇਖ ਰਹੀ ਹੈ ਵੀ ਕੀ ਹੋ ਰਿਹਾ ਵਾ ਪੰਜਾਬ 'ਚ। ਤੇ ਇਸ ਚੀਜ਼ ਦਾ ਜਿਹੜੀ ਇਹ ਸੰਗਤ ਆ, ਕੱਲ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਸ ਚੀਜ਼ ਦਾ ਬਹੁਤ ਵਧੀਆ ਫੈਸਲਾ ਆਊਗਾ ਔਰ ਫੈਸਲਾ ਸਾਡੇ ਹੱਕ 'ਚ ਆਊਗਾ।
ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ aam aadmi party ਦੀ ਵੀ ਜਿਹੜਾ ਇਹਨਾਂ ਨੇ ਇਹਨਾਂ ਦਾ ਸਹਿਯੋਗ ਨਹੀਂ ਦਿੱਤਾ, ਜਿਵੇਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਾਸਤੇ ਉਹਨਾਂ ਨੇ ਕੋਈ ਵੱਡਾ ਕਦਮ ਨਹੀਂ ਚੁੱਕਿਆ, ਨਾ ਉਹਨਾਂ ਨੇ ਕੋਈ ਧਰਨਾ ਲਗਾਇਆ ਕੇਂਦਰ ਦੇ ਬਰਖਲਾਫ।
ਜੀ ਜੀ
ਸੋ ਜਦੋਂ ਕੇਜਰੀਵਾਲ ਉੱਥੇ ਉਹਨਾਂ ਦੀ ਗੱਲ ਸੀਗੀ ਦਿੱਲੀ ਦੇ ਵਿੱਚ, ਉਦੋਂ ਇਹਨਾਂ ਨੇ ਧਰਨਾ ਪ੍ਰਦਰਸ਼ਨ ਵੀ ਕੀਤਾ ਸੀਗਾ।
ਜੀ। ਵੇਖੋ, ਪਹਿਲੀ ਤੇ ਗੱਲ ਜਿਹੜੀ ਇਹ ਕੇਜਰੀਵਾਲ ਦੀ ਟੀਮ ਹੈ ਨਾ ਜਿਹੜੀ ਝਾੜੂ ਪੋਚੇ ਵਾਲੇ, ਇਹ ਨਾ ਭਾਜਪਾ ਦੀ AB team ਆ।
ਹਾਂਜੀ
ਤੁਹਾਨੂੰ ਇਹ ਮੈਂ ਗੱਲ ਕਲੀਅਰ ਕਰਦਾ।
ਹਾਂਜੀ
ਦੂਸਰਾ, ਇਹ ਜਿਹੜੀ ਚਾਹੁੰਦੇ ਨਹੀਂ ਆ ਵੀ ਸਾਡਾ ਪੰਜਾਬ ਦਾ ਕੁਛ ਬਾਜੇ।
ਜੀ
ਵੇਖੋ ਜੀ, ਜਿਹੜੀ ਅਸੀਂ ਵੋਟਾਂ ਪਾ ਕੇ ਸਰਕਾਰ 2022 ਚੁਣੀ, ਕਾਹਦੇ ਵਾਸਤੇ ਚੁਣੀ? ਸਰਕਾਰ ਇੱਕ ਸਟੇਟ ਦੀ ਮਾਂ-ਬਾਪ ਹੁੰਦਾ ਵਾ।
ਹੂੰ
ਅੱਜ ਸਭ ਕੁਛ ਸਾਡਾ ਪਾਣੀ ਗਿਆ, ਸਾਡੇ ਯੂਨੀਵਰਸਿਟੀ ਗਈ, ਸਾਡਾ ਚੰਡੀਗੜ੍ਹ ਗਿਆ, ਸਾਡੀ ਬੋਲੀਆਂ ਗਈਆਂ। ਕੀ ਇਹਨਾਂ ਕਿਤੇ ਕਿਤੇ ਵੀ ਸਟੈਂਡ ਲਿਆ? ਤੁਸੀਂ ਇੱਕ ਗੱਲ ਤੇ ਛੱਡੋ, ਕਿੱਥੇ ਇਹਨਾਂ ਸਟੈਂਡ ਲਿਆ? ਉਲਟਾ ਕੀ ਹੋਇਆ? ਸਾਡੇ ਸਿਰ ਤੇ ਜਿਹੜਾ 17 ਸਾਲਾਂ ਜਿੰਨਾ ਕਰਜ਼ਾ ਚੜਿਆ ਸੀ, ਉਹ 3.5 ਸਾਲਾਂ 'ਚ ਕਰਜ਼ਾ ਚਾੜਤਾ।
ਜੀ
ਜੀ
Pargat Singh ji, ਜਿਸ ਤਰ੍ਹਾਂ ਮੌਜੂਦਾ ਸਰਕਾਰ aam aadmi party ਦੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦਾ ਬੋਲਬਾਲਾ ਵੀ ਲੋਕਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ ਤੇ ਅਫਸਰਸ਼ਾਹੀ ਵੀ ਉਹਨਾਂ ਦੇ ਹੁੰਦੇ ਨੇ, ਲੋਕਾਂ ਦਾ ਕੀ ਲੱਗਦਾ ਹੈ ਕਿ ਲੋਕ ਵਾਕਿਆ ਹੀ ਮੌਜੂਦਾ ਸਰਕਾਰ ਦੇ ਉਮੀਦਵਾਰ ਨੂੰ ਅੱਗੇ ਲਿਆ ਸਕਦੇ?
ਜੀ ਜੀ।
ਜਿਸ ਤਰ੍ਹਾਂ ਕਹਿੰਦੇ ਵੀ bhagwant mann ਨੇ ਵੀ ਇਹ ਗੱਲ ਕਹੀ ਸੀਗੀ ਕਿ ਜੇ ਤੁਸੀਂ ਆਪਣਾ ਫਾਇਦਾ ਚਾਹੁੰਦੇ ਹੋ ਤਾਂ ਮੌਜੂਦਾ ਸਰਕਾਰ ਦੇ ਐਮਐਲਏ ਨੂੰ ਚੁਣੋ ਤੁਸੀਂ।
ਵੇਖੋ ਜੀ, ਇਹਨਾਂ ਦਾ ਨਾ ਆ 2 ਦਿਨ ਪਹਿਲਾਂ ਇੱਕ ਨਾ ਮੀਟਿੰਗ ਕੀਤੀ ਸੀ bhagwant mann ਮੁੱਖ ਮੰਤਰੀ ਨੇ ਢੰਡ ਪਿੰਡ ਦੇ ਵਿੱਚ, ਠੀਕ ਆ, ਉੱਥੇ ਜਿੰਨੀ ਵੀ ਸੰਗਤ ਬੈਠੀ ਸਾਰੀ ਬਾਹਰਲਿਆਂ ਜ਼ਿਲ੍ਹਿਆਂ ਦੀ ਹੀ, ਬਾਹਰਲਿਆਂ ਪਿੰਡਾਂ ਦੀ ਹੀ।
ਹਾਂਜੀ
ਤੁਸੀਂ ਆਮ ਮੀਡੀਆ ਦੇ ਵਿੱਚ ਵੇਖਿਆ ਨਾ ਪਿੰਡ ਵਾਲੇ ਕੀ ਕਹਿ ਰਹੇ, ਇੱਥੋਂ ਤੱਕ ਕਹਿ ਰਹੀਆਂ ਬੀਬੀਆਂ ਵੀ ਅਸੀਂ ਇਹਦੀ ਬੂਥੀ ਨਹੀਂ ਵੇਖਣੀ।
ਹਾਂਜੀ
ਠੀਕ ਆ, ਇਹ ਕੀ ਕਰ ਰਹੇ ਆ ਹੋਰ ਤੁਮ ਵੇਖੋ, ਇਹ ਤੋਂ ਅੱਗੇ ਕੀ ਕਰ ਰਹੇ ਆ। ਜਿਹੜੀ ਸੰਗਤ ਇਸ ਪਿੰਡ ਮੰਨ ਲਓ ਢੰਡ 'ਚ ਬੈਠੀ ਆ, ਉਹੀ ਪਿੰਡ 'ਚ ਅਗਲਾ ਇਹਦਾ ਪ੍ਰੋਗਰਾਮ ਦੂਸਰੇ ਬਿਧੀ ਚੰਦ ਛੀਨੇ ਆ, ਉਹੀ ਸੰਗਤ ਉੱਠ ਕੇ ਉੱਥੇ ਜਾ ਕੇ ਬਾਹਰ ਲੈਂਦੇ ਆ। ਲੋਕਲ ਤੇ ਬੰਦਾ ਨਹੀਂ ਹੁੰਦਾ ਇਹਨਾਂ ਨਾਲ।
ਜੀ।
ਆਪਣੀਆਂ ਐਮਐਲਏ, ਹੁਣ ਐਮਐਲਏ ਇੱਕ ਐਮਐਲਏ ਕੀ ਕਰ ਰਿਹਾ, ਇਹਨਾਂ ਦੇ 92 ਐਮਐਲਏ ਆ, ਇੱਕ ਐਮਐਲਏ 100-100 ਬੰਦਾ ਲੈ ਕੇ ਆ ਰਿਹਾ, ਕਿੰਨਾ ਬੰਦਾ ਇਕੱਠਾ ਕਰ ਲਿਆ।
ਹਾਂਜੀ
ਇਸ ਕਰਕੇ ਭਾਜੀ ਜਿਹੜੀ ਲੋਕਲ ਸੰਗਤ ਹੈ ਬੜੀ ਸਿਆਣੀ ਆ, ਬੜੀ ਸੂਝਵਾਨ ਆ।
ਜੀ
ਇਹ ਜਿਹੜਾ ਤਰਨਤਾਰਨ ਹਲਕੇ ਦੀ ਬਹੁਤ ਦੋ ਚੀਜ਼ਾਂ ਇਹਨੂੰ ਬਹੁਤ ਚੀਜ਼ਾਂ ਮਾਰ ਰਹੀਆਂ, ਇੱਕ ਨਸ਼ਾ ਤੇ ਦੂਜੀਆਂ ਫਰੋਤੀਆਂ। ਉਹਦੇ ਉੱਤੇ ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ।
ਜੀ ਜੀ
ਸਾਡੇ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ, ਇੱਥੋਂ ਵਪਾਰੀ ਵਰਗ ਇੰਨਾ ਦੁਖੀ ਆ ਨਾ, ਪੁੱਛੋ ਕੁਝ ਨਾ।
ਜੀ ਸੋ ਪ੍ਰਗਟ ਸਿੰਘ ਜੀ, ਜੇ ਕਾਂਗਰਸ ਦੀ ਗੱਲ ਕਰੀਏ ਆਪਾਂ ਤਾਂ ਉਹਨਾਂ ਦੀ ਹਰੇਕ ਵਾਰੀ raja waring ਦੀਆਂ ਟਿੱਪਣੀਆਂ ਆਉਂਦੀਆਂ ਨੇ, ਕਦੀ ਤਾਂ ਖਾਲਿਸਤਾਨ ਤੇ ਤੇ ਕਦੀ ਐਸਸੀ ਵਰਗ ਤੇ ਟਿੱਪਣੀਆਂ ਕਰਦੇ ਨੇ, ਉਹਨਾਂ ਦਾ ਕਿਸ ਤਰ੍ਹਾਂ ਰੁਝਾਨ ਲੱਗ ਰਿਹਾ ਤੁਹਾਨੂੰ?
ਜੀ। ਵੇਖੋ ਜੀ, ਕਾਂਗਰਸੀਆਂ raja waring ਦੀਆਂ ਜਿੰਨੀਆਂ ਟਿੱਪਣੀਆਂ ਆਈਆਂ ਨਾ, ਉਹਨੇ ਕੋਸ਼ਿਸ਼ ਰਾਜੇ ਵੜਿੰਗ ਨੇ ਇਹ ਕੀਤੀ ਹੈ ਵੀ ਜਿੰਨੀ ਕਾਂਗਰਸੀ ਵੋਟ ਹੈ ਝਾੜੂ ਨੂੰ ਪਵੇ।
ਹਾਂਜੀ
ਠੀਕ ਹੈ ਜੀ।
ਜੀ।
ਇਹਨੇ ਇਹ ਕਿਉਂਕਿ raja waring ਝਾੜੂ ਨਾਲ ਰਲਿਆ ਵਾ।
ਜੀ।
ਇੱਥੋਂ ਤੁਸੀਂ ਪੁੱਛੋ ਜਿਹੜੇ ਦਾ ਬਾਡੀਆਂ ਦਾ ਜਿਹੜਾ ਕਿੰਨਾ ਇਹਨੇ bhagwant mann ਕਹਿੰਦਾ ਸੀ ਵੀ ਇਹ ਰੋਡ ਜਿਹੜੀਆਂ ਬਾਡੀਆਂ ਨੇ ਰਾਸਤਾਂ ਤੋਂ ਬਣਾਈਆਂ ਉਹਦੀ ਇਨਕੁਆਇਰੀ ਕਰੂੰ, ਕੀ ਹੋਇਆ, ਕਿਉਂ ਨਹੀਂ ਹੋਇਆ?
ਹਾਂਜੀ
ਇਸੇ ਕਰਕੇ ਇੱਕ ਦੂਜੇ ਸਿਰ ਤੇ ਅਹਿਸਾਨ ਸੀ ਰਾਜੇ ਵੜਿੰਗ ਦਾ ਭਗਵੰਤ ਮਾਨ ਦੇ ਸਿਰ ਤੇ ਅਹਿਸਾਨ ਸੀ।
ਜੀ।
bhagwant mann ਨੇ ਇਹਨੇ ਇੱਥੇ ਰਾਜੇ ਵੜਿੰਗ ਨੇ ਅਹਿਸਾਨ ਉਤਾਰਿਆ ਵਾ ਇਹ ਬਿਆਨ ਦੇ ਕੇ।
ਜੀ
ਔਰ ਜਿਹੜੀ ਸਾਡੇ ਨਾਲ ਗੱਲ ਕਰ ਰਿਹਾ ਨਾ raja waring ਕਹਿ ਰਿਹਾ ਵਾ ਵੀ ਤੁਹਾਨੂੰ ਹਿੰਦੁਸਤਾਨ ਚਾਹੀਦਾ ਕਿ ਖਾਲਿਸਤਾਨ ਚਾਹੀਦਾ, ਮੈਂ ਇਹਨੂੰ ਪੁੱਛਣਾ ਚਾਹੁੰਦਾ raja waring ਨੂੰ, ਇਹ ਉਹ ਹਿੰਦੁਸਤਾਨ ਆ ਜਿਹਦੇ ਸਾਡੇ 1984 ਦੇ ਵਿੱਚ ਨਵੰਬਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸਾਡਿਆਂ ਬਜ਼ੁਰਗਾਂ, ਨੌਜਵਾਨਾਂ, ਬੀਬੀਆਂ, ਮਾਵਾਂ ਤੇ ਭੈਣਾਂ ਦੇ ਗਲਾਂ 'ਚ ਟਾਇਰ ਪਾ ਕੇ ਹਿੰਦੁਸਤਾਨ ਨੇ ਸਾਨੂੰ ਸਾੜਿਆ ਸੜਕਾਂ ਦੇ ਉੱਤੇ। ਇਹ ਉਹ ਹਿੰਦੁਸਤਾਨ ਹੈ। ਜੇ ਖਾਲਿਸਤਾਨ ਦੀ ਗੱਲ ਕਰਦੇ ਆ, ਪਿੱਛੋਂ 4 ਦਿਨ ਦੀ ਗੱਲ ਆ, ਮੁੰਡਾ ਸਾਡਾ ਇੱਥੋਂ ਰਿਜ਼ਰਵ ਆ ਤਰਨਤਾਰਨ ਦਾ ਜਾ ਰਿਹਾ, ਉਹਦੀ ਗੱਡੀ ਨੂੰ ਅੱਗ ਲਾਤੀ। ਦੱਸੋ ਇਹ ਕੀ ਹੈ ਜੀ?
ਜੀ।
ਇਹ ਕੋਈ ਚੋਣ ਲੜਨ ਦਾ ਇਹਨਾਂ ਦਾ ਤਰੀਕਾ ਵਾ?
ਜੀ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਐਮਪੀ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸੁਪਰੀਮ ਕੋਰਟ ਤੋਂ ਫੈਸਲਾ ਆਇਆ ਹੈਗਾ, ਤੁਹਾਨੂੰ ਕੀ ਲੱਗਦਾ ਵੀ ਤਰਨਤਾਰਨ ਦੀ ਜਿਵੇਂ ਜ਼ਿਮਨੀ ਚੋਣ ਹੈਗੀ ਉਹਦੇ ਤੇ ਕਿੰਨਾ ਕੁ ਵੱਡਾ ਅਸਰ ਹੋ ਸਕਦਾ, ਲੋਕਾਂ ਨੂੰ ਕੀ ਲੱਗੇਗਾ?
ਜੀ। ਜੀ। ਉਹ ਨਾ ਪਤਾ ਗੱਲ, ਜੇ ਤੁਸੀਂ ਉਹਨੂੰ ਪੂਰੇ ਫੈਸਲੇ ਨੂੰ ਸੰਗਤ ਚੰਗੀ ਤਰ੍ਹਾਂ ਪੜ੍ਹ ਰਹੀ ਆ, ਉਹਨੂੰ ਜੇ ਵੇਖੇ ਤੇ ਉਹ ਸਾਡੇ ਹੱਕ 'ਚ ਆ।
ਹਾਂਜੀ
ਕੋਈ ਗਲਤ ਫੈਸਲਾ ਨਹੀਂ ਹੈ। ਤੇ ਦੂਸਰਾ ਉਸ ਤੋਂ ਅੱਗੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੀਡੀਆ ਨੂੰ ਤੋੜ ਮਰੋੜ ਕੇ ਪੇਸ਼ ਕਰਨ ਡਿਆ ਉਹ ਫੈਸਲੇ ਨੂੰ।
ਜੀ।
ਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦਾ, ਇਹ ਜਿਹੜਾ ਨਾ ਫੈਸਲਾ, ਇਹ ਸੰਗਤ ਬੜੀ ਸਿਆਣੀ ਆ।
ਹਾਂਜੀ
ਸੰਗਤ ਤੇ ਅਸਰ ਨਹੀਂ, ਜੇ ਸੰਗਤ ਤੇ ਅਸਰ ਪੈਣਾ ਹੁੰਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਨੂੰ ਜਦੋਂ ਇਲੈਕਸ਼ਨ ਹੋਈ ਆ ਉਦੋਂ ਤੇ ਜੇਲ੍ਹ 'ਚ ਹੀ, ਉਦੋਂ ਵੀ ਅੰਮ੍ਰਿਤਪਾਲ ਬਾਹਰ ਥੋੜਾ ਸੀ, ਤੇ ਉਹ ਕਿੰਨੀ ਵੋਟ ਤੇ ਜਿੱਤੇ ਉੱਥੋਂ?
ਹਾਂਜੀ ਹਾਂਜੀ ਜੀ।
ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ, 22,500 ਵੋਟ ਤੇ ਅਸੀਂ ਇੱਥੋਂ ਤਰਨਤਾਰਨ ਵਿਧਾਨ ਸਭਾ ਹਲਕੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਐਰਕੀ ਉਹ ਰਿਕਾਰਡ ਟੁੱਟੂਗਾ।
ਜੀ।
ਜੀ।
ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ akali dal badal ਪਾਰਟੀ ਹੈਗੀ, ਉਹ ਵੀ ਕਹਿੰਦੇ ਵੀ ਅਸੀਂ ਪੰਥਕ ਪਾਰਟੀ ਹੈਗੇ ਹਾਂ ਤੇ ਸਾਡਾ ਉਮੀਦਵਾਰ ਵੀ ਜਿਹੜਾ ਪੰਥਕ ਵੱਲੋਂ ਹੈਗਾ, ਧਰਮੀ ਫੌਜੀ ਹੈਗਾ, ਉਹਨਾਂ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ, ਤੁਹਾਨੂੰ ਕਿਵੇਂ ਲੱਗਦਾ?
ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਾਂ, ਜਿਹੜੇ ਕਹਿ ਰਹੇ ਨੇ ਪੰਥਕ ਪਾਰਟੀਆਂ, ਇਹਨਾਂ ਦੇ ਨਾਲ ਇਹਨਾਂ ਤੋਂ ਬਿਨਾਂ ਹੋਰ ਕੋਈ ਬੰਦਾ ਹੈਗਾ? ਅਸੀਂ ਮਨਦੀਪ ਸਿੰਘ ਨੂੰ ਪੰਥਕ ਦਾ ਸਾਂਝਾ ਉਮੀਦਵਾਰ ਕਹਿੰਦੇ ਹਾਂ, ਤੇ ਸਾਡੇ ਨਾਲ ਕਿੰਨੀਆਂ ਦੂਜੀਆਂ ਹੋਰ ਜਿਨ੍ਹਾਂ ਵਿੱਚ ਮਹਾਂਪੁਰਖ ਸੰਤ ਵੀ ਤੁਰੇ ਆ, ਪਾਰਟੀਆਂ ਤੁਰੀਆਂ, ਉਹ ਯੂਨੀਅਨਾਂ ਵੀ ਤੁਰੀਆਂ ਵਾ।
ਜੀ। ਹਾਂਜੀ ਹਾਂਜੀ
ਉਹ ਹੁੰਦਾ ਪੰਥਕ ਜਿਹੜਾ ਸਾਂਝਾ ਹੋਵੇ, ਇੱਕ ਧਿਰ ਦਾ ਨਹੀਂ। ਇਹਨਾਂ ਨੇ ਹੁਣ ਕੀ ਕੀਤਾ, ਇੱਕ ਤੇ ਆਪਣੇ ਬਾਦਲ ਧੜੇ ਦਾ ਹੀ ਆ ਉਹ, ਤੇ ਦੂਸਰਾ ਉਸ ਤੋਂ ਅੱਗੇ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਜਿਹੜੇ ਤੁਸੀਂ ਕੀਤੀ ਧਰਮੀ ਫੌਜੀ ਦੀ ਗੱਲ, ਕਿੰਨੇ ਦਿਨ ਕੰਪੇਨ ਚੱਲੀ ਧਰਮੀ ਫੌਜੀ ਜਿਹੜਾ ਕਿੰਨੇ ਦਿਨ ਕੰਪੇਨ ਕੀਤੀ ਉਹਨੇ?
ਹਾਂਜੀ ਜੀ।
ਕਿ ਸਟੇਜ ਤੇ ਵੇਖਿਆ ਤੁਸੀਂ?
ਹੂੰ
ਤੁਸੀਂ ਮੈਨੂੰ ਅੱਜ ਤੱਕ ਦੱਸ ਸਕਦੇ ਹੋ ਧਰਮੀ ਫੌਜੀ ਕੌਣ ਆ, ਕਿੱਥੇ ਆਓ?
ਹੂੰ
ਇਦਾਂ ਨਹੀਂ ਕੰਮ ਚੱਲਣੇ। ਧਰਮੀ ਫੌਜੀ ਅੰਮ੍ਰਿਤਸਰ ਬੱਸ ਸਟੈਂਡ ਦੇ ਸਾਹਮਣੇ ਆਟੋ ਰਿਕਸ਼ੇ ਚਲਾ ਰਹੇ ਆ।
ਜੀ।
ਸੁਖਬੀਰ ਬਾਦਲ ਨੂੰ ਇਹ ਪਤਾ ਹੋਣਾ ਚਾਹੀਦਾ ਵਾ।
ਹਾਂ, ਧਰਮੀ ਫੌਜੀਆਂ ਨੇ ਤਾਂ ਵਿਰੋਧ ਬਹੁਤ ਕੀਤਾ ਨਾ।
ਮੈਂ ਨਾ ਸਾਡੇ ਕੋਲ ਆਪ ਆਏ ਧਰਮੀ ਫੌਜੀ ਸਾਹਿਬ, ਉਹ ਤਾਂ ਇੱਥੋਂ ਤੱਕ ਕਹਿ ਰਹੇ ਵੀ ਸਾਡੇ ਜਿਹੜੀ ਸ਼੍ਰੋਮਣੀ ਕਮੇਟੀ ਨੇ ਲਿਸਟ ਬਣਾਈ ਉਹਦੇ ਵਿੱਚ ਨਾਂ ਹੀ ਆਣੀ ਇਹਨਾਂ ਦਾ।
ਹੂੰ।
ਹਾਂਜੀ।
ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਕੱਲ੍ਹ ਨੂੰ VOTING ਹੋ ਜਾਣੀ ਹੈ ਤੇ 14 ਤਰੀਕ ਨੂੰ ਜਿਹੜਾ ਨਵੰਬਰ ਨੂੰ ਪੋਟਲੀ ਖੁੱਲ੍ਹਣੀ ਹੈ ਵੋਟਾਂ ਦੀ, ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਜਿੱਤ ਹਾਰ ਤਾਂ ਹੁੰਦੀ ਹੈ, ਲੇਕਿਨ ਟੱਕਰ ਕਿਸ ਦੀ ਹੋਏਗੀ?
ਵੇਖੋ ਜੀ, ਇਹ ਸੰਗਤ ਦੇ ਹੱਥ ਫੈਸਲਾ, ਸੰਗਤ ਜੋ ਵੀ ਕਰੂਗੀ ਮਨਜ਼ੂਰ ਆ, ਕਿਉਂਕਿ ਸੰਗਤ ਨੇ ਬੜਾ ਸੋਚ ਸਮਝ ਕੇ ਅਸੀਂ ਸੰਗਤ ਨੂੰ ਇਹੋ ਅਪੀਲ ਕੀਤੀ ਆ ਵੀ ਜਦੋਂ ਤੁਸੀਂ ਇਹ ਫੈਸਲਾ ਮਤਦਾਨ ਕਰਨਾ ਨਾ, ਦੇਖੋ ਆਪਾਂ ਦੋ ਟਾਈਮ ਅਰਦਾਸ ਕਰਦੇ ਹਾਂ, ਉਹਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਮੱਤ ਦਾ ਦਾਨ ਕਰਨਾ ਵਾ, ਔਰ ਮੱਤ ਦਾ ਦਾਨ ਉਹਨੂੰ ਕਰਨਾ ਜਿਹੜਾ ਗੁਰੂ ਦਾ ਸਿੱਖ ਹੋਵੇ, ਨਾ ਕਿ ਉਹਨੂੰ ਕਰਨਾ ਜਿਹੜਾ ਨਸ਼ੇ ਵੇਚਦਾ ਰਿਹਾ ਹੋਵੇ ਜਾਂ ਨਸ਼ੇ 'ਚ ਜਿਹਤੇ ਐਲੀਗੇਸ਼ਨ ਹੋਣ।
ਜੀ
ਠੀਕ ਹੈ ਜੀ, ਇਹ ਬੜਾ ਸੋਚ ਸਮਝ ਕੇ ਸੰਗਤ ਨੇ ਫੈਸਲਾ ਕਰਨਾ, ਔਰ ਬੜਾ ਵਧੀਆ 14 ਤਰੀਕ ਨੂੰ ਬਹੁਤ ਵਧੀਆ ਸੰਗਤ ਦੇ ਹੱਕ 'ਚ ਫੈਸਲਾ ਹੋਊ।
ਜੀ।
ਸਾਡੇ ਹੱਕ ਦੀ ਨਹੀਂ ਗੱਲ ਕਰਦੇ, ਉਹ ਸੰਗਤ ਦੇ ਹੱਕ ਦਾ ਫੈਸਲਾ ਹੋਊਗਾ।
ਪ੍ਰਗਟ ਸਿੰਘ ਜੀ, ਜਿਹੜੇ ਆਪਣੇ ਤੁਹਾਡੇ ਆਗੂ ਸੀਗੇ ਜਿਨ੍ਹਾਂ ਦੇ ਪਰਚੇ ਕੀਤੇ ਸੀਗੇ ਮੌਜੂਦਾ ਸਰਕਾਰ ਨੇ, ਉਹ ਪਰਚੇ ਰੱਦ ਹੋਏ ਜਾਂ ਅਜੇ ਚੱਲ ਰਹੇ ਹੈਗੇ ਨੇ?
ਭਾਜੀ ਵੇਖੋ ਕਿੰਨੀ ਹਾਸੋਹੀਣੀ ਗੱਲ ਹੋਈ ਆ। ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਸਾਡੇ ਤਰਨਤਾਰਨ ਦੇ ਅਬਜ਼ਰਵਰ ਸੁਖਦੇਵ ਸਿੰਘ ਕਾਦੀਆਂ ਰਾਤ ਨੂੰ ਇੱਥੋਂ ਜਾ ਰਹੇ ਸੀ ਤਰਨਤਾਰਨ ਤੋਂ, ਵੇਰਕਾ ਬਾਈਪਾਸ ਜਾਂ ਬਟਾਲੇ ਲਾਗੇ ਉਹਨਾਂ ਦੀ ਗੱਡੀ ਨੂੰ ਰੋਕ ਕੇ, ਅਜੇ ਪਤਾ ਨਹੀਂ ਸਾਨੂੰ ਕੋਈ ਉਹਦੀ ਜਾਂਚ ਚੱਲਣੀ, ਇਨਕੁਆਇਰੀ ਚੱਲਣੀ, ਕੀ ਹੋਣਾ ਕੀ ਨਹੀਂ, ਉਹ ਗੱਡੀ ਰੋਕੀ ਗਈ ਆ।
ਹਾਂਜੀ
ਉਹਦੇ ਉੱਤੇ ਪਤਾ ਨਹੀਂ ਕੀ ਬੰਬ, ਪੈਟਰੋਲ ਬੰਬ ਸੁੱਟਿਆ, ਕੀ ਕੀਤਾ ਕੀ ਨਹੀਂ, ਉਹ ਗੱਡੀ ਬਿਲਕੁਲ ਸੜ ਗਈ ਆ।
ਔਰ ਜਿਹੜਾ ਸਾਡਾ ਰਿਜ਼ਰਵਰ ਸਾਹਿਬਾਨ ਕਾਦੀਆਂ ਸਾਹਿਬ ਹੋਣੀ, ਉਹਨਾਂ ਦੇ ਵੀ ਅਜੇ ਵੀ ਉਹ DMC hospital ਦਾਖਲ ਆ।
ਹਾਂਜੀ ਜੀ।
ਠੀਕ ਹੈ, ਤੇ ਅਸੀਂ ਇਹ ਕਹਿ ਰਹੇ ਉਹਦੀ ਇਨਕੁਆਇਰੀ ਨਹੀਂ ਕੀਤਾ, ਸਾਨੂੰ ਇਹ ਨਹੀਂ ਦੱਸਿਆ ਵੀ ਉਹ ਕਿੱਦਾਂ ਆਇਆ। ਉਲਟਾ ਕੀ ਕੀਤਾ, ਉਹਨਾਂ ਦਾ ਪਰਸਨਲ ਪਿਸਟਲ ਉਹਨਾਂ ਦੇ ਨਾਂ ਤੇ, ਉਹਨਾਂ ਦਾ ਲਾਇਸੈਂਸ ਹੈ ਉਹਨਾਂ ਕੋਲ, ਉਹ ਪਰਚਾ ਪਾਤਾ ਨਜਾਇਜ਼ ਪਿਸਟਲ ਦਾ।
ਹਾਂਜੀ। ਹੂੰ
ਯਾਰ ਕਿੱਦਾਂ ਦੀ ਪੁਲਿਸ ਹੋ ਗਈ, ਮੈਨੂੰ ਇਹ ਨਹੀਂ ਸਮਝ ਲੱਗ ਕਿੱਦਾਂ ਦਾ ਪ੍ਰਸ਼ਾਸਨ ਹੋਇਆ।
ਜੀ।
ਉਹ ਕਮ ਸੇ ਕਮ ਤੁਸੀਂ ਇਨਕੁਆਇਰੀ ਤੇ ਕਰ ਲਓ, ਉਹਦੇ ਪਰਿਵਾਰ ਨੂੰ, ਉਹਨੂੰ ਜਾ ਕੇ ਉਹਦੇ ਬਿਆਨ ਲੈ ਲਓ ਵੀ ਤੇਰੀ ਗੱਡੀ ਚੋਂ ਪਿਸਟਲ ਮਿਲਿਆ, ਕਿੱਥੋਂ ਆਇਆ ਵਾ, ਉਹਦਾ ਲਾਇਸੈਂਸੀ ਪਿਸਟਲ ਆ।
ਹੂੰ। ਪ੍ਰਗਟ ਸਿੰਘ ਜੀ, ਪੁਲਿਸ ਜਿਹੜੀ ਹੈਗੀ ਲੋਕਾਂ ਦੀ ਸੁਰੱਖਿਆ ਵਾਸਤੇ ਜਾਂ ਸਰਕਾਰ ਦੇ ਪੱਖ ਦੀ ਹੁੰਦੀ ਹੈ?
ਹਾਂਜੀ, ਹੈਲੋ। ਨਹੀਂ ਵੇਖੋ, ਲੋਕਾਂ ਦੀ ਸੁਰੱਖਿਆ ਤਾਂ ਮੈਂ ਬਿਲਕੁਲ ਸਹੀ ਹੈ, ਪੁਲਿਸ ਦਾ ਕੰਮ ਹੀ ਹੁੰਦਾ ਇਹ, ਜਿਹੜਾ ਪ੍ਰਸ਼ਾਸਨ ਹੁੰਦਾ ਲੋਕਾਂ ਨੂੰ ਇਹਨਾਂ ਸਹੀ ਪ੍ਰਸ਼ਾਸਨ ਸਹੀ ਪ੍ਰਬੰਧ ਦੇਣਾ, ਨਾ ਕਿ ਇੱਦਾਂ ਕਰਨਾ।
ਹਾਂਜੀ
ਜੇ ਮੰਨ ਲਓ ਉਹਦੀ ਗੱਡੀ ਦੇ ਜੇ ਕੋਈ ਇਨਕੁਆਇਰੀ ਨਹੀਂ ਚੱਲੀ ਵੀ ਕੀ ਉਹਦਾ ਇਨਕੁਆਇਰੀ, ਕਿੱਦਾਂ ਗੱਡੀ ਨੂੰ ਅੱਗ ਲੱਗੀ ਹੈ, ਕੀ ਹੋਇਆ, ਤੁਸੀਂ ਉਸੇ ਨੌਜਵਾਨ ਤੇ ਯਾਰ ਪਰਚਾ ਕਰ ਰਹੇ ਜੋ ਔਰ ਕਰ ਵੀ ਨਜਾਇਜ਼ ਰਹੇ ਜੋ।
ਹਾਂਜੀ। ਹੂੰ।
ਇੱਥੋਂ ਤੁਸੀਂ ਪੁੱਛੋ ਵੀ ਕਿੰਨੇ ਪਰਚੇ ਨਾਲ ਨਜਾਇਜ਼ ਸਾਡੇ ਭਾਈ ਅੰਮ੍ਰਿਤਪਾਲ ਤੇ ਕਿੰਨੇ ਨਜਾਇਜ਼ ਪਰਚੇ ਸਾਡੀ ਪਾਰਟੀ ਦੇ ਬੰਦਿਆਂ ਦੇ ਕੀਤੇ ਹੋਣਗੇ। ਇੱਥੋਂ ਸਪਸ਼ਟ ਹੁੰਦਾ ਨਾ ਵੀ ਸਾਡੇ ਨਾਲ ਕਿੰਨੀਆਂ ਖਾਰ ਰੱਖਦੇ ਆ ਵੀ ਬੰਦੇ ਦਾ ਲਾਇਸੈਂਸੀ ਪਿਸਟਲ ਆ, ਉਹਦੇ ਤੇ ਪਰਚਾ ਨਜਾਇਜ਼ ਕਰਤਾ।
ਨਹੀਂ, ਕਹਿੰਦੇ ਸੀ ਵੀ ਰਵਾਇਤੀ ਪਾਰਟੀਆਂ ਜਿਹੜੀਆਂ ਪਰਚੇ ਬਹੁਤ ਕਰਦੀਆਂ ਨੇ ਇੱਕ ਦੂਜੇ ਦੇ ਨਾਲ, ਲੇਕਿਨ ਇਹ ਜਿਹੜੀ ਪਾਰਟੀ ਲੋਕ ਲੈ ਕੇ ਆਏ ਤਾਂ ਫਿਰ ਉਹਦੇ ਨਾਲੋਂ ਵੱਧ ਕੇ ਹੋ ਗਈ।
ਹੋ ਸਕਦਾ ਉਹਨਾਂ ਨੇ ਘੱਟ ਕੀਤੇ ਹੋਣੇ, ਇਹ ਉਹਨਾਂ ਨੂੰ ਗਾਂਹ ਲੰਘ ਗਏ ਆ। ਇਹ ਤਾਂ ਤੁਸੀਂ ਵੇਖ ਲਓ, ਮੈਂ ਤੁਹਾਨੂੰ ਇੱਕ ਦੋ ਉਦਾਹਰਨ ਹੀ ਦੱਸ ਰਿਹਾ ਹਾਂ ਨਾ ਪਹਿਲਾਂ ਆਪਣੇ ਆਸ ਦੇ ਵਾਲੀ, ਇਹ ਕਿੰਨੇ ਕੁ ਕੀਤੇ ਹੋਣਗੇ ਉਹ ਤਾਂ ਬੇਹਿਸਾਬ ਹੈ ਨਾ, ਉਹਨਾਂ ਦਾ ਪਤਾ ਹੀ ਕੋਈ ਨਹੀਂ ਆ।
ਜੀ। ਹਾਂਜੀ ਜੀ
ਇਹ ਤਾਂ ਤੁਹਾਡੇ ਸਾਹਮਣੇ ਆ ਨਾ
ਜੀ।
ਜੀ।
ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈ ਤਰਨਤਾਰਨ ਦੀ ਮੌਜੂਦਾ ਸਥਿਤੀ, ਜਿਸ ਤਰ੍ਹਾਂ ਕੱਲ੍ਹ ਨੂੰ VOTING ਹੋਣ ਜਾ ਰਹੀ ਹੈਗੀ ਹੈ, ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।